ਹਾਂ ਜੀ ਮਿੱਤਰੋ, ਕਿਵੇਂ ਹੋ? ਠੀਕ ਹੋ ਸਾਰੇ? ਆਪਾਂ ਪਹੁੰਚ ਚੁੱਕੇ ਹਾਂ ਜੀ ਟਰੈਕਟਰ ਮੰਡੀ ਮੋਗਾ ਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਜੀ ਵਧੀਆ ਵਧੀਆ ਟਰੈਕਟਰ ਨੀਲੇ ਰੰਗ ਦੇ, ਨਿਊ ਹਾਲੈਂਡ 3730। ਆ ਜਾਓ ਜੀ ਵੀਡੀਓ ਦੇ ਵਿੱਚ, ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਣਾ ਬਾਈ ਜੀ। ਆਪਣਾ YouTube channel ਹੈ ਜੀ ਫਾਰਮਰ ਕਿੰਗ 911। ਆਪਣੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਲਾਜ਼ਮੀ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਬਾਈ ਜੀ। ਤੇ ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਫਿਰ ਆਪਣਾ ਫੋਨ ਨੰਬਰ ਆ 78885 38188 ਤੇ ਕਾਲ ਕਰਕੇ ਵੀਡੀਓ ਬਣਵਾਇਓ ਜੀ। ਆਜੋ ਬਾਈ ਜੀ, ਵੀਡੀਓ ਨੂੰ ਦੇਖੋ ਐਂਡ ਤੱਕ। ਮੋਗਾ ਮੰਡੀ ਹੈ ਜੀ ਟਰੈਕਟਰਾਂ ਦੀ, ਬਹੁਤ ਜ਼ਬਰਦਸਤ ਮੰਡੀ ਹੈ ਜੀ, ਪੂਰੀ ਤਕੜੀ ਮੰਡੀ ਆ। ਆਜੋ ਜੀ ਫਿਰ ਮੰਡੀ ਦੇ ਵਿੱਚ ਦੇਖੋ ਵੀਡੀਓ, ਕਰ ਦਿਓ ਸ਼ੇਅਰ ਬਾਈ ਦੱਬ ਕੇ। ਉਹ ਵੀ ਮਿੱਤਰੋ, ਆਪਾਂ ਟਰੈਕਟਰ ਮੰਡੀ ਮੋਗਾ ਦੇ ਵਿੱਚ ਪਹੁੰਚੇ ਆ ਬਾਈ। ਤੁਹਾਨੂੰ ਦਿਖਾਵਾਂ ਕੱਲਾ ਕੱਲਾ ਟਰੈਕਟਰ, ਸਾਰੇ ਟਰੈਕਟਰ ਨਿਊ ਹਾਲੈਂਡ ਹੋਣਗੇ ਜੀ। ਪਹਿਲਾ ਟਰੈਕਟਰ ਦੇਖੋ ਜੀ, ਨਿਊ ਹਾਲੈਂਡ। ਲਓ ਵੀ ਮਿੱਤਰੋ, 2014 ਮਾਡਲ ਹੈ, 5,40,000 ਰੁਪਿਆ ਰੇਟ ਆ ਤੇ ਟੌਪ ਮਾਡਲ ਆ ਟਰੈਕਟਰ, ਦੇਖ ਸਕਦੇ ਹੋ ਬਾਈ ਜੀ। ਤੁਹਾਨੂੰ ਬਾਈਆਂ ਦਾ ਨੰਬਰ ਬੋਲਦੇ ਆ ਜੀ, ਜੇ ਕਿਸੇ ਨੇ ਨਿਊ ਹਾਲੈਂਡ ਟਰੈਕਟਰ ਲੈਣਾ ਹੈਗਾ, 98149 31257, ਇਹ ਨੰਬਰ ਆ ਬਾਈਆਂ ਦਾ। ਦੇਖੋ ਜੀ, ਕਰੋ ਚੈੱਕ ਟਰੈਕਟਰ ਬਾਈ ਜੀ, ਬਹੁਤ ਹੀ ਸੋਹਣਾ ਟਰੈਕਟਰ ਹੈ ਜੀ, ਸ਼ਾਨਦਾਰ ਟਰੈਕਟਰ ਹੈ, ਨਿਊ ਹਾਲੈਂਡ ਜੀ 3730। ਦੇਖ ਸਕਦੇ ਹੋ ਜੀ, ਵੱਡੇ ਟਾਇਰ ਹੈ, ਜਮਾ ਵਧੀਆ ਨਵੇਂ ਪਏ ਆ ਟਾਇਰ ਜੀ। ਸਾਈਡ ਗੇਅਰ ਆ ਟਰੈਕਟਰ, ਦੇਖ ਸਕਦੇ ਹੋ ਜੀ, 16 9 28 ਦੇ ਟਾਇਰ ਗੁੱਡਈਅਰ ਦੇ। ਦੇਖੋ ਬਾਈ ਜੀ ਟਰੈਕਟਰ ਬਹੁਤ ਹੀ ਅੱਛਾ ਟਰੈਕਟਰ ਹੈ। ਤੇ ਤੁਹਾਨੂੰ ਦੂਜਾ ਟਰੈਕਟਰ ਦਿਖਾਉਣਾ ਜੀ, ਇਹ ਵੀ ਟਰੈਕਟਰ ਬਹੁਤ ਵਧੀਆ ਜੀ, ਓਪਨ ਛਤਰੀ ਲੱਗੀ ਆ, 3730 ਨਿਊ ਹਾਲੈਂਡ ਆ ਜੀ। ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਾਈ ਜੀ, ਚਾਰੇ ਟਾਇਰ ਪੂਰੇ ਵਧੀਆ ਪਏ ਆ, ਸਾਈਡ ਗੇਅਰ ਆ ਜੀ, 16 9 28 ਦੇ ਟਾਇਰ ਪਏ ਵੇ ਆ। ਪੰਜਾਬ ਨੰਬਰ ਆ ਜੀ ਟਰੈਕਟਰ, ਸਾਰੇ ਟਰੈਕਟਰ ਪੰਜਾਬ ਨੰਬਰ ਆ ਜੀ, ਬਰਾੜ ਲਿਖਿਆ ਪਿਆ। 19 ਮਾਡਲ ਹੈ, 7,15,000 ਰੁਪਿਆ ਰੇਟ ਹੈ, ਦੇਖ ਸਕਦੇ ਹੋ ਜੀ। ਪਾਵਰ ਸਟੀਅਰਿੰਗ ਆ ਟਰੈਕਟਰ, 3730 ਨਿਊ ਹਾਲੈਂਡ, ਦੇਖ ਸਕਦੇ ਹੋ ਜੀ। ਬਾਈ ਸਾਰੇ ਟਰੈਕਟਰ ਪੰਜਾਬ ਨੰਬਰ ਆ, ਸਾਰੇ ਟਰੈਕਟਰ ਬਾਈ ਪੰਜਾਬ ਨੰਬਰ ਹੈ, ਦੇਖ ਸਕਦੇ ਹੋ। ਸਾਈਡ ਗੇਅਰ ਆ ਜੀ, ਨਵੇਂ ਮਾਡਲ ਦੇ ਟਰੈਕਟਰ ਹੈ ਜੀ ਇਹ। ਓਪਨ ਛਤਰੀ ਲੱਗੀ ਵੀ ਆ ਪੂਰੀ ਵਧੀਆ, ਗੁੱਡਈਅਰ ਦੇ ਟਾਇਰ ਪਏ ਆ। ਆਪਣਾ YouTube channel ਆ ਜੀ ਫਾਰਮਰ ਕਿੰਗ 911, ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਤੁਹਾਡੀ ਖਾਤਰ ਆਪਾਂ ਅੱਜ ਮੋਗੇ ਦੀ ਮੰਡੀ ਤੇ ਆਏ ਆ ਸਪੈਸ਼ਲ ਵੀਡੀਓ ਬਣਾਉਣ ਜੀ। ਲਓ ਜੀ ਮਿੱਤਰੋ, ਚੱਕੋ ਨਿਊ ਹਾਲੈਂਡ ਦੇ ਨਿਊ ਹਾਲੈਂਡ ਵੀਡੀਓ ਦੇ ਵਿੱਚ। ਆਹ ਜੀ 18 ਮਾਡਲ ਹੈ, ਨਿਊ ਹਾਲੈਂਡ 3730, 18 ਮਾਡਲ, 5,95,000 ਰੇਟ ਹੈ ਜੀ, ਟੌਪ ਮਾਡਲ। ਬਾਕੀ ਮੌਕੇ ਤੇ ਹੋ ਜਾਊਗਾ ਜਦੋਂ ਆਪਾਂ ਸੌਦਾ ਕਰਾਂਗੇ। ਦੇਖੋ ਵੀ ਟਰੈਕਟਰ ਬਹੁਤ ਵਧੀਆ, 50 HP ਚ, 3730, ਸਾਈਡ ਗੇਅਰ ਹੈ ਜੀ। ਦੇਖੋ ਬਾਈ ਟਰੈਕਟਰ, ਕਿਆ ਬਾਤ ਹੈ ਜੀ, ਛਤਰੀ ਪਰ ਲੱਗੀ ਵੀ ਆ, ਨਿਊ ਹਾਲੈਂਡ ਜੀ। ਟਾਇਰ ਚਾਰੇ ਨਵੇਂ ਆ ਜੀ, ਬਿਲਕੁਲ ਚਾਰੇ ਟਾਇਰ ਬਾਈਆਂ ਦੇ ਨਵੇਂ ਪਾਏ ਵੇ ਆ 16 ਦੇ, ਦੇਖ ਸਕਦੇ ਹੋ ਜੀ।
16 ਦੇ ਟਾਇਰ ਬਿਲਕੁਲ ਨਵੇਂ ਆ ਜੀ, ਦੇ ਟਾਇਰ ਹੈ ਜੀ। ਟਰੈਕਟਰ ਦੇਖੋ ਜੀ, ਪੂਰਾ ਸਾਂਭ ਕੇ ਰੱਖਿਆ ਹੋਇਆ। ਛਾਤਰੀ ਸੁਤਰੀ, ਸੀਟ ਸਾਟ ਬਹੁਤ ਅੱਛਾ ਜੀ। ਟਰੈਕਟਰ ਦੇਖੋ ਬਾਈ, 3730। ਲਓ ਬਾਈ, ਟਰੈਕਟਰ ਤੁਹਾਨੂੰ ਦਿਖਾਉਣਾ ਹੁਣ ਦੂਜਾ। ਇਹ 18 ਮਾਡਲ ਹੈ, 595 ਟੌਪ ਮਾਡਲ, ਠੀਕ ਹੈ ਜੀ, ਪਾਵਰ ਸਟੀਅਰਿੰਗ ਹੈ। ਇੱਕ ਇੱਧਰ ਆ ਗਿਆ ਜੀ, MRF ਦੇ ਟਾਇਰ ਪਾਏ ਹੋਏ ਟਰੈਕਟਰ ਦੇ, 16 9 28 ਦੇ। ਛਾਤਰੀ ਲੱਗੀ ਵੀ ਹੈ ਜੀ, ਓਪਨ ਪੂਰੀ ਵਧੀਆ। 3730 ਟਰੈਕਟਰ ਆ ਜੀ ਸੁਪਰ, ਤੁਸੀਂ ਦੇਖ ਸਕਦੇ ਹੋ। ਚਾਰੇ ਟਾਇਰ ਨਵੇਂ ਆ, ਸਾਈਡ ਗੇਅਰ ਆ ਬਾਈ ਜੀ। ਟਰੈਕਟਰ ਬਹੁਤ ਅੱਛਾ ਹੈ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। 15 ਮਾਡਲ ਹੈ ਜੀ, 5,65,000 ਰੁਪਇਆ ਰੇਟ ਆ, ਟੌਪ ਮਾਡਲ ਆ, ਬਾਕੀ ਮੌਕੇ ਤੇ ਹੋ ਜੂ ਜੀ, ਬਾਕੀ ਮੌਕੇ ਤੇ ਹੋ ਜੂਗਾ ਜੀ। ਪਾਵਰ ਸਟੀਅਰਿੰਗ ਆ ਟਰੈਕਟਰ, ਦੇਖ ਸਕਦੇ ਹੋ ਜੀ, 3730 ਸੁਪਰ। ਲਓ ਵੀ ਮਿੱਤਰੋ, ਚੱਕ ਲਓ ਕਰਾਂ 3730, 3730 ਸਾਰੇ। MRF ਦੇ ਟਾਇਰ ਆ ਜੀ ਵੱਡੇ। ਦੇਖੋ ਬਾਈ ਜੀ, ਟਰੈਕਟਰ ਬਹੁਤ ਵਧੀਆ ਟਰੈਕਟਰ ਹੈ ਜੀ। 3730, ਟਰੈਕਟਰ ਮੰਡੀ ਬਰਨਾਲਾ ਜੀ। ਆਹ ਟਰੈਕਟਰ ਦੇਖੋ ਬਾਈ ਜੀ, ਨਿਊ ਹਾਲੈਂਡ, ਪਾਵਰ ਸਟੀਅਰਿੰਗ ਹੈ ਜੀ, 12 ਮਾਡਲ ਹੈ, 5,15,000 ਰੇਟ ਹੈ ਜੀ। 55 HP ਚ ਹੈ ਜੀ ਟਰੈਕਟਰ ਇਹ, ਟੌਪ ਮਾਡਲ ਹੈ ਜੀ। ਟਰਬੋ ਆ ਬਾਈ, ਟਰਬੋ ਵਾਲਾ ਟਰੈਕਟਰ ਹੈ। 3730 ਨਿਊ ਹਾਲੈਂਡ ਪਲੱਸ, ਦੇਖ ਸਕਦੇ ਹੋ। ਛਾਤਰੀ ਲੱਗੀ ਹੋਈ ਹੈ ਜੀ ਪੂਰੀ ਵਧੀਆ, ਟਾਇਰ ਪੂਰੇ ਘੈਂਟ ਪਏ ਹੋਏ ਆ MRF ਦੇ, ਦੇਖੋ ਨਵੇਂ, ਬਿਲਕੁਲ ਨਵੇਂ, 16 9 28 ਦੇ। ਟਰੈਕਟਰ ਬਹੁਤ ਅੱਛਾ ਜੀ, ਨਿਊ ਹਾਲੈਂਡ, ਸਾਰੇ ਟਰੈਕਟਰ ਨਿਊ ਹਾਲੈਂਡ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਪੰਜਾਬ ਨੰਬਰ ਨੇ ਸਾਰੇ ਟਰੈਕਟਰ। ਰੇਟ ਬਾਕੀ ਮੌਕੇ ਤੇ ਹੋ ਜਾਊਗਾ ਜਦੋਂ ਆਪਾਂ ਸੌਦਾ ਕਰਾਂਗੇ। ਲਓ ਬਈ ਮਿੱਤਰੋ, ਵਧੀਆ ਟਰੈਕਟਰ ਆ, ਸਾਈਡ ਗੇਅਰ ਨੇ ਬਈ, ਦੇਖ ਸਕਦੇ ਹੋ। ਬਹੁਤ ਵਧੀਆ ਟਰੈਕਟਰ ਆ, ਕਵਰ ਸੀਟ ਤੇ ਵਧੀਆ ਪਿਆ ਜੀ ਸਾਰਾ ਕੁਝ, ਦੇਖ ਸਕਦੇ ਹੋ। ਟਾਇਰ ਟੂਰ ਪੂਰਾ ਓਕੇ ਆ ਜੀ ਕੰਮ ਬਾਈਆਂ ਦਾ। ਲਓ ਜੀ ਮਿੱਤਰੋ, ਟਰੈਕਟਰ ਮੰਡੀ ਮੋਗਾ ਜੀ। ਲਓ ਵੀ ਇੱਕ ਟਰੈਕਟਰ ਆ ਗਿਆ ਇੱਧਰ 3730, ਦੇਖ ਸਕਦੇ ਹੋ। ਇਹ ਹੈਗਾ ਜੀ 21 ਮਾਡਲ ਹੈ, 7,95,000 ਰੁਪਇਆ ਰੇਟ ਹੈ, ਟੌਪ ਮਾਡਲ ਹੈ ਜੀ। ਟਰੈਕਟਰ ਦੀ ਗੱਲ ਕਰਦੇ ਸੀ ਆਪਾਂ, 21 ਮਾਡਲ, 7,95,000, ਟੌਪ ਮਾਡਲ, ਬਹੁਤ ਅੱਛਾ ਟਰੈਕਟਰ ਹੈ ਜੀ, ਪਾਵਰ ਸਟੀਅਰਿੰਗ ਹੈ, ਦੇਖ ਸਕਦੇ ਹੋ ਬਾਈ ਟਰੈਕਟਰ, ਓਪਨ ਛਾਤਰੀ ਹੈ। ਲਓ ਵੀ ਮਿੱਤਰੋ, ਸਾਈਡ ਗੇਅਰ ਹੈ, ਚਾਰੇ ਟਾਇਰ ਬਿਲਕੁਲ ਨਵੇਂ ਆ, ਚਾਰੇ ਟਾਇਰ ਬਿਲਕੁਲ ਨਵੇਂ ਆ ਬਾਈ ਟਰੈਕਟਰ ਦੇ। ਗੁੱਡਈਅਰ ਦੇ ਟਾਇਰ ਪਏ ਹੋਏ ਆ ਜੀ, 16 9 28 ਦੇ, ਮਰਗਾਟ ਮਰਗੂਟ ਪੂਰੇ ਵਧੀਆ ਪਏ ਆ। ਲਓ ਵੀ ਸਾਈਡ ਗੇਅਰ ਹੈ, ਸੀਟ ਵਾਲਾ ਕਵਰ ਮਜੂਕਰੂ ਪਿਆ ਹਲੇ ਆਦ ਵਿਚਕਾਰ। ਲਓ ਬਈ, ਬਹੁਤ ਵਧੀਆ ਟਰੈਕਟਰ ਹੈ ਜੀ, ਨਿਊ ਹਾਲੈਂਡ 3730, ਪਾਵਰ ਸਟੀਅਰਿੰਗ, ਦੇਖ ਸਕਦੇ ਹੋ ਤੁਸੀਂ। ਬਾਕੀ ਬਾਈ ਰੇਟ ਮੌਕੇ ਤੇ ਹੋ ਜਾਊਗਾ। ਹਾਲੈਂਡ ਦਾ ਟਰੈਕਟਰ, MRF ਦੇ ਟਾਇਰ ਹੈ ਇਹਦੇ ਵੀ, ਦੇਖ ਸਕਦੇ ਤੁਸੀਂ, MRF ਦੇ ਟਾਇਰ ਪਏ ਹੋਏ ਆ 16 9 28 ਦੇ ਜੀ। ਮਰਗਾਟ ਮਰਗੂਟ ਪੂਰੇ ਸਿਰੇ ਦੇ ਪਏ ਆ, ਵਿੱਚੋਂ ਐਨ ਜਮਾਂ ਨਹੀਂ ਗਲੇ ਗੁਲੇ, ਦੇਖ ਸਕਦੇ ਹੋ। ਤੇ 5500 ਆ ਜੀ ਜਿਹੜਾ ਮਗਰੋਂ ਜਿਹਾ ਸੀ ਟਰੈਕਟਰ ਉਹ ਆਇਆ 8-9 ਚ। ਲਓ ਵੀ, ਪਾਵਰ ਸਟੀਅਰਿੰਗ ਹੈ। ਟਰੈਕਟਰ ਦੇਖੋ, ਬਹੁਤ ਸੋਹਣਾ ਜੀ। ਸਾਈਡ ਗੇਅਰ ਆ ਤੇ ਛਤਰੀ ਹੈ ਨਹੀਂ। ਟਰੈਕਟਰ ਬਹੁਤ ਅੱਛਾ ਜੀ। ਨਿਊ ਹਾਲੈਂਡ 5500, ਬੰਪਰ ਲੱਗਿਆ ਹੋਇਆ ਜੀ ਪੂਰਾ ਵਧੀਆ। ਦੇਖੋ ਜੀ ਟਰੈਕਟਰ 2004 ਮਾਡਲ ਆ, 4,80,000 ਰੁਪਇਆ ਰੇਟ ਆ ਜੀ। ਟੌਪ ਮਾਡਲ ਆ ਟਰੈਕਟਰ, ਦੇਖ ਸਕਦੇ ਹੋ ਬਾਈ ਜੀ। ਟਰੈਕਟਰ ਬਹੁਤ ਸੋਹਣਾ ਜੀ। ਦੇਖੋ ਬਾਈ ਜੀ ਟਰੈਕਟਰ, ਕਿਆ ਬਾਤਾਂ ਨੇ ਜੀ। ਨਿਊ ਹਾਲੈਂਡ ਜੀ 5500। ਦੇਖੋ ਬਾਈ, ਸਾਈਡ ਗੇਅਰ ਆ ਟਰੈਕਟਰ। ਅੱਗੇ ਚੱਲਦੇ ਹਾਂ ਜੀ, ਹੋਰ ਟਰੈਕਟਰ ਦਿਖਾਉਣਾ ਤੁਹਾਨੂੰ। ਟਰੈਕਟਰ ਆ ਗਿਆ ਨਿਊ ਹਾਲੈਂਡ, ਇਹਦੇ ਵੀ 16 9 28 ਦੇ ਟਾਇਰ ਆ, ਗੁੱਡੀਅਰ ਦੇ ਪਏ ਹੋਏ ਆ, ਗੁੱਡੀਅਰ ਦੇ ਟਾਇਰ ਪਏ ਹੋਏ ਆ। ਟਰੈਕਟਰ ਬਹੁਤ ਵਧੀਆ, 3730 ਹੈ, ਨਿਊ ਹਾਲੈਂਡ ਹੈ। ਦੇਖੋ ਟਰੈਕਟਰ, ਛਤਰੀ ਸੁਤਰੀ ਵਧੀਆ ਲੱਗੀ ਹੋਈ ਹੈ, ਜਮਾਂ ਨਵੀਂ ਬਿਲਕੁਲ। ਸੀਟ ਵਧੀਆ ਪਈ ਆ, ਸਾਈਡ ਗੇਅਰ ਆ, ਰੰਗ ਵਧੀਆ ਪਿਆ ਜੀ ਟਰੈਕਟਰ ਦਾ। ਪਾਵਰ ਸਟੀਅਰਿੰਗ ਹੈ, 3 ਸਪੀਡ ਆ ਬਾਈ ਕਹਿੰਦਾ, ਦੇਖ ਸਕਦੇ ਹੋ। 7 ਮਾਡਲ ਹੈ ਜੀ, 3,95,000 ਰੁਪਇਆ ਰੇਟ ਹੈ। 12 ਪਲੱਸ 3 ਸਪੀਡ ਹੈ ਜੀ, ਬਾਕੀ ਮੌਕੇ ਤੇ ਹੋ ਜਾਊਗਾ। ਪਾਵਰ ਸਟੀਅਰਿੰਗ ਹੈ। ਟਰੈਕਟਰ ਦੇਖੋ ਜੀ, ਕਰੋ ਚੈੱਕ ਟਰੈਕਟਰ, ਬਹੁਤ ਵਧੀਆ ਟਰੈਕਟਰ ਹੈ ਬਾਈ ਜੀ। ਟਾਇਰਾਂ ਟੂਰਾਂ ਦਾ ਪੂਰਾ ਓਕੇ ਆ, ਕੁਛ ਕਰਾਉਣ ਦੀ ਲੋੜ ਨਹੀਂ ਟਰੈਕਟਰ ਨੂੰ, ਦੇਖ ਸਕਦੇ ਹੋ। ਵਧੀਆ ਪਿਆ ਜੀ ਟਰੈਕਟਰ ਨਿਊ ਹਾਲੈਂਡ। ਵੀਡੀਓ ਕਰ ਦਿਓ ਸ਼ੇਅਰ ਜੀ। YouTube channel ਆਪਣਾ ਫਾਰਮਰ ਕਿੰਗ 911। ਲਓ ਵੀ ਮਿੱਤਰੋ, ਅੱਗੇ ਚੱਲਦੇ ਹਾਂ, ਇੱਕ ਹੋਰ ਟਰੈਕਟਰ ਹੈ। ਆ ਗਿਆ ਬਾਈ, ਇਹ ਵੀ ਬਾਈ ਨਿਊ ਹਾਲੈਂਡ ਆ। 3730 ਟਰੈਕਟਰ ਨੇ ਸਾਰੇ ਜਿਹੜੇ ਦਿਖਾਇਆ ਆਪਾਂ ਅੱਜ। MRF ਦੇ ਟਾਇਰ ਆ ਜੀ। ਟਰੈਕਟਰ ਦੇਖੋ ਬਾਈ ਜੀ, ਪੂਰਾ ਨਵਿਆਂ ਵਰਗਾ ਟਰੈਕਟਰ ਪਿਆ ਹੈਗਾ, ਸਾਂਭਿਆ ਹੋਇਆ ਬਾਈਆਂ ਦਾ ਟਰੈਕਟਰ ਹੈ। ਦੇਖ ਸਕਦੇ ਹੋ ਜੀ, 11 ਮਾਡਲ ਬਾਈ ਕਹਿੰਦਾ ਟਰੈਕਟਰ ਹੈ, ਕੋਈ ਕਹਿ ਨਹੀਂ ਸਕਦਾ ਵੀ 11 ਮਾਡਲ ਟਰੈਕਟਰ ਆ। ਟਾਇਰ ਟੂਰ ਪੂਰੇ ਐਨ ਨਵੇਂ ਪਏ ਵੇ ਆ ਚਾਰੇ, ਜਮਾ ਜੁਗਦੇ ਜੁਗਦੇ ਟਾਇਰ ਆ ਜੀ। ਛਤਰੀ ਬਿਲਕੁਲ ਨਵੀਂ ਲਵਾਈ ਆ, ਦੇਖ ਸਕਦੇ ਹੋ। ਝੋਟਾ ਟਰੈਕਟਰ ਆ ਜੀ, ਝੋਟਾ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਕਿਆ ਬਾਤਾਂ ਨੇ ਜੀ। ਨਿਊ ਹਾਲੈਂਡ 11 ਮਾਡਲ ਹੈ, 4,95,000 ਰੁਪਏ ਰੇਟ ਆ, ਟੌਪ ਮਾਡਲ ਆ, ਬਾਕੀ ਮੌਕੇ ਤੇ ਹੋ ਜੂ, ਬਾਕੀ ਮੌਕੇ ਤੇ ਹੋ ਜੂ ਜੀ। ਟਰੈਕਟਰ ਬਾਈ, ਟਰੈਕਟਰ ਬਹੁਤ ਵਧੀਆ ਜੀ। ਵੀਡੀਓ ਕਰ ਦਿਓ ਬਾਈ ਸ਼ੇਅਰ ਦੱਬ ਕੇ। ਦੇਖੋ ਜੀ, MRF ਦੇ ਟਾਇਰ ਆ ਜੀ ਚਾਰੇ। ਲਓ ਵੀ, ਟਰੈਕਟਰ ਬਹੁਤ ਵਧੀਆ ਟਰੈਕਟਰ ਹੈ ਜੀ, ਨਿਊ ਹਾਲੈਂਡ। ਦੇਖ ਸਕਦੇ ਹੋ ਵੀਡੀਓ ਦੇ ਵਿੱਚ ਨਿਊ ਹਾਲੈਂਡ ਜੀ। ਅੱਜ ਨਿਊ ਹਾਲੈਂਡ, ਨਿਊ ਹਾਲੈਂਡ ਹੀ ਲੈ ਕੇ ਆਏ ਆ ਜੀ ਟਰੈਕਟਰ ਮੰਡੀ ਮੋਗਾ। ਕਰ ਦਿਓ ਬਾਈ ਵੀਡੀਓ ਸ਼ੇਅਰ ਭਰਾਵੋ ਦੱਬ ਕੇ। ਦੇਖ ਸਕਦੇ ਹੋ, ਮਾਰੋ ਨਿਗਾਹ ਜੀ ਸਾਰੇ ਟਰੈਕਟਰਾਂ ਬੰਨੀ, ਪੂਰੇ ਵਧੀਆ ਟਰੈਕਟਰ ਹੈ।
ਸਬਸਕ੍ਰਾਈਬ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ ਬਾਈ ਜੀ। ਅੱਗੇ ਤੋਂ ਆਪਾਂ ਹੋਰ ਇੱਕ ਅੱਧੀ ਵੀਡੀਓ ਵਧੀਆ ਲੈ ਕੇ ਆਵਾਂਗੇ। ਓਨਾ ਚਿਰ ਦਿਓ ਇਜਾਜ਼ਤ, ਧੰਨਵਾਦ। ਟਰੈਕਟਰ ਹੋਰ ਆ ਨਿਊ ਹਾਲੈਂਡ, ਦੇਖੋ ਟਰੈਕਟਰ ਸਾਰਾ ਬਹੁਤ ਵਧੀਆ ਟਰੈਕਟਰ ਹੈ ਜੀ। 11 ਮਾਡਲ ਹੈ, 4,95,000 ਰੁਪਏ ਰੇਟ ਆ, ਟੌਪ ਮਾਡਲ ਹੈ ਜੀ। ਦੇਖ ਸਕਦੇ ਹੋ ਟਰੈਕਟਰ ਬਹੁਤ ਵਧੀਆ ਜੀ, ਪਾਵਰ ਸਟੀਅਰਿੰਗ ਹੈ, ਦੇਖ ਸਕਦੇ ਹੋ ਛਤਰੀ ਲੱਗੀ ਹੈ, ਚਾਰੇ ਟਾਇਰ ਵਧੀਆ ਪਏ ਆ ਨਵੇਂ ਜੀ। ਦੇਖ ਸਕਦੇ ਹੋ ਵੀਡੀਓ ਤੇ ਬਾਈ ਸ਼ੇਅਰ ਕਰ ਦਿਓ ਵੀਡੀਓ ਨੂੰ ਦੱਬ ਕੇ, ਚੈਨਲ ਨੂੰ ਕਰ ਦਿਓ ਬਾਈ ਸਬਸਕ੍ਰਾਈਬ। ਦੇਖ ਸਕਦੇ ਹੋ YouTube channel ਆਪਣਾ ਫਾਰਮਰ ਕਿੰਗ 911 ਜੀ, ਤੁਹਾਨੂੰ ਪਤਾ ਹੀ ਆ। ਫੋਨ ਨੰਬਰ ਹੈਗਾ ਜੀ ਆਪਣਾ 78885 38188 ਤੇ ਕਾਲ ਕਰਿਓ ਬਾਈ ਜੀ ਜੇ ਕਿਸੇ ਨੇ ਵੀਡੀਓ ਬਣਵਾਉਣੀ ਆ। ਬੁੱਗੀਪੁਰਾ ਰੋਡ ਤੇ ਮੰਡੀ ਲੱਗਦੀ ਆ ਜੀ, ਉਹ ਪੁਲ ਰਹਿ ਗਿਆ, ਤੁਸੀਂ ਦੇਖ ਸਕਦੇ ਹੋ। ਲਓ ਵੀ ਮਿੱਤਰੋ, ਨਿਊ ਹਾਲੈਂਡ, ਬਾਕੀ ਮੌਕੇ ਤੇ ਹੋ ਜਾਣਗੇ ਜੀ ਸਟ੍ਰੇਟ ਜੀ। ਕਿਵੇਂ ਲੱਗੀ ਮੰਡੀ ਮੋਗੇ ਦੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ, ਅੱਗੇ ਤੋਂ ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਓਨਾ ਚਿਰ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ। ਓਕੇ ਬਾਈ ਜੀ।